ਸਾਰਿਆਂ ਨੂੰ ਕਹਿ ਸਤਿ ਸ੍ਰੀ ਅਕਾਲ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਾ, ਐਂ ਲੱਗਦਾ ਜਿਵੇਂ ਵਿਆਹ ਵਾਲਾ ਘਰ ਹੁੰਦਾ ਵਾ।
ਹਾਂ, ਕੱਲ ਪ੍ਰੀਤ ਨੇ ਸਾਰਾ ਕੰਮ ਕਰਨਾ ਸੀ ਵਿਹਲੇ। ਪ੍ਰੀਤ, ਹੁਣ ਦੋ ਘਰਾਂ ਦੀ ਜ਼ਿੰਮੇਵਾਰੀ ਤੂੰ ਸਾਂਭਣੀ ਆ। ਅਸੀਂ ਕੈਨੇਡਾ ਤੋਂ ਬਰਫੀ ਆਈ ਹੈ।
ਅੱਛਾ।
ਹਾਂ।
ਦੋਨਾਂ ਦਾ ਮੈਂ ਕੰਬੀਨੇਸ਼ਨ ਕਰਕੇ ਲਾਇਆ, ਇੱਕ ਆ ਪਤਲੇ ਵਾਲੀ ਆ ਤੇ ਇੱਕ ਆ ਵੀਰੇ ਨੇ ਜਿਹੜੀਆਂ ਨਵੀਆਂ ਲਿਆਂਤੀਆਂ ਵਾ। ਇੱਕ ਛੋਟਾ ਜਿਹਾ ਝੂਮਰ ਲੱਗਾ ਕੁੜੀਆਂ ਵਾਂਗੂ। ਹੈਲੋ ਗਾਇਸ, ਤੁਹਾਡਾ ਸਵਾਗਤ ਆ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੈਲੋ, ਅੱਜ ਦੀ ਸ਼ੁਰੂਆਤ ਹੈ ਨਾ ਕਰੂਗੀ। ਹੈ ਨਾ ਪੁੱਤ, ਸਿੱਟ ਪਹਿਲ ਬੈਠ, ਮੇਰਾ ਕਹਿਣਾ ਮੰਨ। ਹਾਂ, ਸਾਰਿਆਂ ਨੂੰ ਕਹਿ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਕਹਿ ਦੇ। ਅੱਜ ਆਪਾਂ ਕਿੱਥੇ ਚੱਲੇ ਆਂ? ਅੰਜੂ ਆਂਟੀ ਕੇ ਘਰੇ ਚੱਲੇ ਆਂ, ਠੀਕ ਆ? ਜਾਣਾ ਤੂੰ ਸਾਡੇ ਨਾਲ? ਇਹ ਹੈਗੀ ਆ ਗੋਹ ਦੀ, ਗੋਹ ਵੱਲ ਵੇਖਦੀ ਆ, ਉਧਰ ਗੋਹ ਫਿਰਦੀ ਆ। ਇਹਨੂੰ ਆਏ ਆ ਕਿ ਮੈਨੂੰ ਗੋਹ ਦਿਖ ਜੇ, ਹੈ ਨਾ? ਸੋ ਚੱਲੀਏ ਆਪਾਂ ਆਂਟੀ ਘਰੇ, ਆ ਜਾਓ। ਸੋ ਗਾਇਸ, ਹੁਣ ਆਪਾਂ ਚੱਲੇ ਅੰਜੂ ਆਂਟੀ ਕੇ ਘਰੇ ਤੇ ਮੰਮੀ ਆ ਰਹੀ ਆ ਤੇ ਉਹ ਰਿਹਾ ਆਂਟੀ ਕਾ ਘਰ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਾ, ਐਂ ਲੱਗਦਾ ਜਿਵੇਂ ਵਿਆਹ ਵਾਲਾ ਘਰ ਹੁੰਦਾ ਵਾ। ਨਜ਼ਰ ਹੀ ਨਾ ਲੱਗ ਜੇ, ਥੂ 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 ਥੂ। ਤੇ ਸੋ ਗਾਇਜ਼, ਮੈਂ ਕੀ ਕਹਿਣਾ ਸੀ ਹੁਣ, ਪਤਾ ਨਹੀਂ ਮੈਂ ਕੀ ਕਹਿਣ ਲੱਗੀ ਸੀਗੀ। ਆ ਕੀ ਜਾ ਰਿਹਾ ਵਾ? ਕਿਰਪੈਨ ਜਾ ਰਹੀ ਆ। ਚੁੱਪ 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 ਚੁੱਪ। ਤੇ ਕੱਲ ਦੀ ਜੀ ਦੀਵਾਲੀ ਆ, ਠੀਕ ਆ। ਹਾਂ, ਮੈਨੂੰ ਆ ਗਈ ਜਦ। ਤੇ ਆਪਾਂ ਅੰਜੂ ਆਂਟੀ ਕੇ ਘਰੇ ਚੱਲੇ ਆ ਹਨਾ ਸਜਾਵਟ ਕਰਨ, ਜਿਵੇਂ ਗੇਟਾਂ ਗੂਟਾਂ ਤੇ ਕੋਈ ਲੜੀਆਂ ਵਗੈਰਾ ਲਾਉਣੀਆਂ ਹੁੰਦੀਆਂ ਵਾ। ਲੜੀਆਂ ਲਾ ਪਿਛਲੇ ਸਾਲ ਵੀ ਮੈਂ ਲਾਈਆਂ ਸੀ ਤੇ ਐਤਕੀਂ ਵੀ ਲਾਈਆਂ ਨੇ, ਲਾਉਂਗੀ ਮਤਲਬ। ਤੇ ਰੰਗੋਲੀ ਬਣਾਉਣੀ ਆ, ਪਰ ਉਹਦੇ ਲਈ ਨਾ ਰੰਗ ਚਾਹੀਦੇ ਆ ਤੇ ਕੱਲ ਨੂੰ ਆਪਾਂ ਲੈ ਕੇ ਆਵਾਂਗੇ ਰੰਗ। ਤੇ ਨਾਲ ਚੱਲੀ ਆ ਮੰਮੀ। ਤੇ ਆਹ ਦੇਖੋ ਜੀ ਇੱਧਰ ਸਬਜ਼ੀ ਅੰਜੂ ਆਂਟੀ ਸਾਨੂੰ ਦੇ ਕੇ ਦਿੰਦੀ ਹੁੰਦੀ ਆ ਤੇ ਸਾਡਾ ਵੀ ਪੂਰਾ ਫਰਜ਼ ਆ ਕਿ ਅਸੀਂ ਵੀ ਦੇਈਏ। ਤੇ ਹੁਣ ਮੰਮੀ ਫਿਰ ਉੱਥੇ ਬੈਠੀ ਬੋਰ ਹੋ ਜੂਗੀ ਤੇ ਨੇਲ ਪਾਲਿਸ਼ ਲਾਉਣਗੇ ਤੇ ਨਾਲੇ ਗੱਲਾਂ ਬਾਤਾਂ ਕਰਨਗੇ ਤੇ ਆਪਾਂ ਕਰਾਂਗੇ ਆਪਦਾ ਕੰਮ। ਤੇ ਆਂਟੀ ਕਾ ਘਰ ਦੇਖੋ ਗਾਇਸ, ਪਟਾਕੇ ਪੂਰੇ। ਕਈਆਂ ਨੇ ਅੱਜ ਦੀਵਾਲੀ ਮਨਾਈ ਹੈ, ਕਈ ਕੱਲ੍ਹ ਨੂੰ ਮਨਾਉਣਗੇ ਨਾ। ਉਹ ਗਾਇਸ, ਆਪਾਂ ਪਹੁੰਚ ਗਏ ਘਰ। ਦੇਖੋ ਆਂਟੀ ਕਾ। ਆਂਟੀ ਉਹਨਾਂ ਨੇ ਹਜੇ ਦਾਲ ਪਾਣੀ ਬਣਾਉਣੀ ਆ, ਦਾਲ ਬਣਾ ਲਈ ਸੀ, ਰੋਟੀ ਰੋਟੀ ਬਣਾਉਣੀ ਆ। ਅਸੀਂ ਖਾ ਕੇ ਵੀ ਆ ਗਏ। ਅੰਕਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਉਹਨਾਂ
ਕੀ ਹੋ ਗਿਆ, ਇੰਨੇ ਭੱਜੀ ਜਾਂਦੇ ਆ?
ਸਾਗ ਦੇਣ ਗਈ ਸੀ ਭੋਰਾ।
ਅੱਛਾ।
ਮੈਂ ਕਿਹਾ ਭੋਰਾ ਸਾਗ।
ਹੈਲੋ ਮਿਲਾ ਦਿਓ ਇੱਧਰ।
ਹੈਂ?
ਹੈਲੋ। ਅੱਛਾ।
ਕੋਲੇ ਬਹਿ ਜਾ।
ਬਹਿ ਜਾ, ਬਹਿ ਜਾ। ਮੰਮੀ ਨੇਲ ਪਾਲਿਸ਼ ਲੈ ਆਈ। ਮੰਮੀ ਕਹਿੰਦੀ ਬੋ।
ਸਹੀ ਗੱਲ ਹੈ। ਸ਼ਕਲ
ਕੱਲ ਨੂੰ ਦੇਖੋ ਗਾਇਸ,
ਕੱਲ ਨੂੰ ਮੰਮੀ ਆਪਦਾ ਸ਼ੌਂਕ ਪੂਰਾ ਕਰੂਗੀ।
ਹਾਂ, ਕੱਲ ਪ੍ਰੀਤ ਨੇ ਸਾਰਾ ਕੰਮ ਕਰਨਾ, ਅਸੀਂ ਵਿਹਲੇ। ਪ੍ਰੀਤ, ਹੁਣ ਦੋ ਘਰਾਂ ਦੀ ਜ਼ਿੰਮੇਵਾਰੀ ਤੂੰ ਸਾਂਭਣੀ ਆ, ਅਸੀਂ ਇੱਧਰ ਤੂੰ ਉੱਧਰ।
ਕਿਹੜੇ? ਅੱਛਾ, ਮੈਨੂੰ ਲੱਗੇ ਤੇ ਇੱਕ ਹੋਰ ਘਰ ਗਏ ਤਾਂ।
ਨਹੀਂ।
ਅੱਛਾ, ਕੋਈ ਨਾ, ਫਿਰ ਆਂਟੀ ਲੈ ਆਉਣਗੇ ਕੱਲ ਨੂੰ।
ਸਾਡੇ ਲਈ ਇਹ ਸਿੱਕਾ ਸਜਾਊਗੀ
ਠੀਕ ਆ।
ਅੱਜ ਸਾਡੀ ਕੈਨੇਡਾ ਤੋਂ ਬਰਫੀ ਆਈ ਹੈ।
ਕਹਿੰਦੀ। ਆ ਕੈਨੇਡਾ ਤੋਂ ਆਈ?
ਅੱਛਾ, ਵਾਓ, ਕਿਹਨਾਂ ਨੇ
ਹਾਂ।
ਕੈਨੇਡਾ ਤੋਂ ਮੈਂ
ਭੇਜੀ ਆ?
ਸੂਰਜ ਦੀ ਭੈਣ ਨੇ, ਕਰਨ ਦੀ ਭੈਣ
ਅੱਛਾ।
ਅੱਛਾ,
ਨੇ।
ਆ ਦੀਵਾਲੀ।
ਠੀਕ, ਓਕੇ, ਚੱਲ ਵਧੀਆ, ਵਧਾਈਆਂ।
ਪ੍ਰਾਹੁਣੇ ਸਾਹਿਬ ਨੇ।
ਜਵਾਈ ਸਾਹਿਬ ਲੈ ਕੇ ਆਏ ਸੀ ਅੱਜ।
ਆ ਇਹਨੂੰ ਮੈਂ ਸਾਰੀ ਦਿਹਾੜੀ ਵੀਡੀਓ ਚਾਹ ਦੇਖੀ ਕਿਵੇਂ ਬਣਦੀ ਹੈ ਤੇ ਆਥਣ ਨੂੰ ਬਣੀ ਬਣਾਈ ਮਿਲ ਗਈ।
ਅੱਜ ਮੰਮੀ ਵੀਡੀਓ ਦੇਖ ਰਹੀ ਸੀ।
ਖਾਓ,
ਖਾਣੇ ਆ ਜੀ, ਖਾਣੇ।
ਇੰਜੋਏ ਕਰੋ ਹਨਾ।
ਹਾਂ, ਵਧੀਆ, ਪਤਲੀ ਨਹੀਂ ਆ।
ਸਾਰਿਆਂ ਨੂੰ ਹੈਪੀ ਹੋਲੀ।
ਹੈਪੀ ਦੀਵਾਲੀ। ਕਈਆਂ ਨੂੰ ਪਤਾ ਹੀ ਨਹੀਂ ਹੈ ਨਾ ਇਹ 20 ਦੀ ਆ ਕਿ 21 ਦੀ ਆ, ਤੇ 21 ਦੀ ਆ ਦੀਵਾਲੀ।
ਹਾਂ, ਇਹਨਾਂ ਨੇ ਤਾਂ ਮੱਥਾ ਟੇਕ ਲਿਆ, ਅਸੀਂ ਰਹਿ ਗਏ।
ਟੇਕ ਲਿਆ?
ਹਾਂ।
ਅਸੀਂ ਨੀ ਅੱਜ ਟੇਕਿਆ, ਡੈਡੀ ਕਹਿੰਦਾ ਸੀ ਟੇਕ ਲਾ, ਮੈਂ ਨਹੀਂ, ਕੱਲ ਨੂੰ।
ਭੈਣ ਨੇ ਵੀ ਲਾਇਆ ਆਪਣੀ ਦੀਵਾਲੀ। ਉਹ ਸਵੇਰੇ ਲੈ ਕੇ ਆਉਣੀ ਆਪਾਂ।
ਸਵਾਦ ਆ ਬਰਫੀ। ਠੀਕ ਆ।
ਸਵਾਦ ਹੈ ਬਹੁਤ। ਇਹ ਤਾਂ ਸੀ ਮੈਨੂੰ ਆਏ ਸੀ, ਬਹੁਤ ਸੋਹਣੇ ਲੱਗਦੇ ਆ।
ਇਹਨਾਂ ਚ ਅੱਧੇ ਮੋਗੇ ਲਿਆਂਤੇ ਆ ਤੇ ਅੱਧੇ ਆਪਾਂ ਕੱਲ ਦੀਪੂ ਅੰਕਲ ਕੇ ਗਏ ਸੀਗੇ ਉਹਨਾਂ ਦੁਕਾਨ ਤੋਂ, ਤੇ ਉੱਥੋਂ ਦੀਪੂ ਅੰਕਲ, ਚਲ ਕੋਈ ਨਾ, ਉਹਨਾਂ ਦਾ ਲੈ ਆਏ ਕੱਲ ਫਿਰ। ਦੇਖੋ, ਠੀਕ ਆ।
ਆ ਹੁਣ ਇਹਦੇ ਨਾਲ ਤੇ ਲਿਆਵਾਂ ਮੈਂ ਆਹ ਇਹਦੇ ਨਾਲ ਦੀ।
ਜਾ ਲਿਆ।
ਤੇ ਵੀਰਾ ਕਹਿੰਦਾ ਇਹਦੇ ਨਾਲ ਦੇ ਲੈ ਆਉਂਦੇ ਆ, ਜ਼ਿਆਦਾ ਸੋਹਣੇ ਲੱਗਦੇ ਆ ਪੀਲੇ, ਤੇ ਮੰਦਰ ਮੂਹਰੇ ਵੀ
2 4 6 ਲਿਆ, ਜਾ ਭੱਜ।
ਹੁਣ ਪਤਾ ਲੱਗ ਗਿਆ ਵੀ ਕਿਵੇਂ ਲਾਉਣੇ ਆ।
ਲਾਉਣੇ ਆ। ਗਾਇਸ, ਕੱਲ ਅਸੀਂ ਇਹ ਝੂਮਰ ਲਿਆਂਦਾ ਸੀਗਾ ਛੋਟੇ ਵਾਲਾ, ਤੇ ਇਹ ਬਹੁਤ ਸਾਰੇ ਝੂਮਰ ਸੀ ਵਧੀਆ ਵਧੀਆ, ਤੇ ਪਰ ਸਾਨੂੰ ਆਹ ਵਧੀਆ ਲੱਗਿਆ, ਤੇ ਕੱਲ ਨੂੰ ਵੇਖਾਂਗੇ, ਜੇ ਸਾਨੂੰ ਹੋਰ ਵਧੀਆ ਲੱਗਿਆ ਤੇ ਹੋਰ ਲੈ ਕੇ ਆਵਾਂਗੇ। ਇਹ ਅਸੀਂ ਮੇਨ ਐਂਟਰੀ ਤੇ ਲਾਇਆ ਵਾ।
ਇਹ ਅੱਗੇ ਕੀ ਹੁੰਦੇ ਆ ਥੋੜੇ,
ਹਾਂ
ਫਿਰ ਉਹਨੂੰ
ਗਾਇਸ, ਵੀਰਾ ਹੋਰ ਲੈਣ ਗਿਆ ਸਮਾਨ, ਤੇ ਇਧਰ ਆਪਣਾ ਚੱਲ ਰਿਹਾ ਜੀ ਵਲੌਗ। ਸੂਰਜ ਵੀਰ ਦਾ ਜਨਮ ਦਿਨ ਸੀ ਜਿਹੜਾ ਵੀਰਾ ਲੈਣ ਗਿਆ ਵਾ। ਦੇਖੋ ਸਮੋਸਾ, ਤੁਸੀਂ ਵੀ ਖਾ ਲਓ ਗਾਇਸ ਸਮੋਸਾ।
ਫਿਰ ਉਹਨੂੰ ਆਪਾਂ ਪੀਲੇ ਕਹਿ ਦਾਂਗੇ ਜਾਣ।
ਤੇ ਹੁਣ ਵੀਰ ਗਿੱਟੀਆਂ ਹੀ ਕਰਨੀਆਂ, ਡਬਲ ਸੈਲੋ ਟੇਪ ਹੈਗੀ ਆ।
ਗਿੱਟੀਆਂ ਦਾ ਮੰਗਾ ਲੈਂਦੇ ਤੇ ਡਬਲ ਟੇਪ।
ਤੇ ਫਿਰ ਆਪਾਂ ਉਹਨੂੰ ਕਹਿ ਦਈਏ ਫਿਰ ਜਦ ਨਹੀਂ ਪੀਲੇ ਮੰਗਾ ਲੈਣੇ ਸਾਰੇ ਹਨਾ।
ਪਹਿਲਾਂ
ਡਬਲ ਟੇਪ ਆ ਬਹੁਤ ਆ।
ਪੀਲੇ ਸੰਤਰੇ ਮਿਕਸ ਲੈ ਆਊਗਾ ਵੀਰੇ, ਰੰਗੋਲੀ ਦੇ ਕਲਰ ਵੀ, ਤੇ ਮੈਂ ਹੁਣ WhatsApp ਤੇ ਭੇਜਦਾ ਵੀਰੇ ਨੂੰ, ਤੇ ਫਿਰ ਰੰਗ ਲੈ ਆਊਗਾ।
ਪੀਲੇ ਸੰਤਰੀ ਵੀ ਲੈ ਆਈ।
ਮੋੜਿਆਂ ਦਾ ਕੋਈ ਵਾਪਸ ਨਹੀਂ।
ਹੁਣ ਤਾਂ ਅਸੀਂ ਲਾ ਲਈਆਂ ਪੀਲੀਆਂ।
ਦਿਖਾਏ ਕਿਹੜੀਆਂ ਲੈ
ਪੀਲੀਆਂ ਨੀ, ਦੂਜੀਆਂ।
ਦੂਜੀਆਂ ਮੋੜਨੀਆਂ
ਤੈਨੂੰ ਫੋਨ ਤਾਂ ਕਰਿਆ ਮੈਂ ਉੱਥੇ ਖੜ ਕੇ ਦੁਕਾਨ ਤੇ ਹੀ, ਦੋ ਨਾਲ ਆਏ।
ਵੀ ਇਹ ਉਹ ਦੋ ਨਾ ਲਾਏ।
ਚਲ ਕੋਈ ਨੀ, ਮਾੜੀ ਚਿੱਪੀ ਲਈ ਉਹਨੂੰ ਕੀ ਹੁੰਦਾ ਆ।
ਬਾਈ ਉਹਨੇ ਦੇਣੀਆਂ ਹੁੰਦੀਆਂ ਗਾਂ ਕਿਸੇ ਨੇ।
ਉਹ ਟੇਪ ਲੈ ਕੇ ਆ।
ਐਂ ਕਿਹੜੀ ਗੱਲ।
ਰੋਜ਼
ਹਾਂ ਲੈ ਆਇਆ ਵੀਰਾ, ਸੋਹਣੀ ਆ ਨਾ ਲੱਡੂ ਵਾਲੀਆਂ,
ਇਹਨਾਂ ਨਹੀਂ
ਇਹ ਮਹਿੰਗੇ ਵੀ ਹੋਣੇ ਆ।
ਮਹਿੰਗੀ ਮੂੰਗੀ ਦਾ ਨਹੀਂ ਪਤਾ ਮੈਨੂੰ। ਇਹ ਲੰਮੀ ਵੀ ਹੈ ਲੜੀ ਉਹਨੂੰ ਹੌਲੀ ਹੌਲੀ।
ਸ਼ੀਸ਼ੇ ਵਾਲੀਆਂ।
ਕਿੰਨੇ ਨੂੰ ਦਿੱਤੇ?
ਹੌਲੀ ਲੰਮੀ ਵੀ ਹੈ, ਉਹਦੇ ਨਾਲ ਛੋਟੀ ਕਿੰਨੀ ਲੜੀ
ਬੱਦਰੀ ਆ, ਮੋਗੇ 60 ਰੁਪਏ ਦਿੰਦੇ ਸੀ।
ਹਾਂ, ਲੰਬੀ ਆ।
ਹੈ।
ਮੋਗੇ 60 ਰੁਪਏ ਦਿੰਦੇ ਸੀ।
ਤੇ ਉਦੋਂ ਵੀ ਤੂੰ ਗਈ ਰਹੀ, ਤੈਨੂੰ ਪੈਸੇ ਦਿੱਤੇ, ਤੂੰ ਲੈ ਕੇ ਕਾਹਤੋਂ ਨਹੀਂ ਆਈ?
ਨਾਲ ਤਾਂ ਸਾਡੇ ਨਾਲ ਗੱਡੀ 'ਚ ਨਹੀਂ ਆਏ ਹੈਗੇ, ਤੁਹਾਨੂੰ 2 ਘੰਟੇ ਲੱਗਣਗੇ ਤੇ ਨਾਲੇ ਕਹਿੰਦੇ ਫਿਰ ਆ ਵੀ।
ਗੁੱਸੇ ਆ ਮੰਮੀ।
ਇਹਨੇ ਨਾ ਉਹ ਖਰੀਦਣਾ ਸੀ ਭਾਈ ਗੋਲਡ ਕਰਕੇ ਨਹੀਂ ਲੈ ਕੇ ਗਈ ਵੀ ਮੇਰੇ ਨਾਲ ਪਤਾ ਨਹੀਂ।
ਆ ਰੱਖਣੇ ਦੇਖ ਲਈ।
ਆਓ, ਆਹ ਸੋਹਣਾ ਵਾ।
ਹੈਂ?
ਹਾਂ, ਤੇ ਉਹ ਪਹਿਲਾਂ ਵਾਲੇ ਚੱਕਦੇ ਉਹਨੇ।
ਬੜਾ ਮਹਿੰਗਾ ਨਾ।
ਇਹ ਲੰਬਾ ਜਿਹਾ ਵਾਲਾ।
ਜਿਹੜਾ
250 ਜਾਂਦਾ ਉਹਨੇ 350 ਮੰਗੇ, 350।
ਦੋਨੇ ਦੋ ਆ।
ਅੱਛਾ, ਦੋ।
ਉਹ ਕਹਿੰਦਾ ਮੋਰ ਜਿਵੇਂ ਸੁਬਾਹ ਜੇ ਨਹੀਂ ਲਾਉਣੇ ਹੋਏ ਤਾਂ ਤੁਸੀਂ।
ਅੱਛਾ, ਦੋ ਆ 350।
ਦੋ ਆ 350।
ਰੇਟ ਨਹੀਂ ਘਟਾਏ, ਕੱਲ ਵੀ ਜਿਹੜੇ ਮੈਂ ਲਏ ਸੀ ਘਟਾਏ ਨਹੀਂ ਹੈਗੇ।
ਉਹ 19 ਦਾ ਹੁੰਦਾ ਹੋਣਾ।
ਦੇਖੋ ਗਾਇਸ, ਆ ਕਿੰਨੇ ਸੋਹਣੇ ਲੱਗਦੇ ਆ।
ਆਹ ਦੇ ਨਾ ਕੋ
ਇਹਨਾਂ ਦੋਨਾਂ ਦਾ ਮੈਂ ਕੰਬੀਨੇਸ਼ਨ ਕਰਕੇ ਲਾਇਆ, ਇੱਕ ਆ ਪਤਲੇ ਵਾਲੀ ਆ ਤੇ ਇੱਕ ਆ ਵੀਰੇ ਨੇ ਜਿਹੜੀਆਂ ਨਵੀਆਂ ਲਿਆਂਤੀਆਂ ਵਾ ਸ਼ੀਸ਼ੇ ਵਾਲੀਆਂ ਉਹ ਆ। ਦੇਖੋ, ਚਾਰ ਗੇਟਾਂ ਤੇ ਲਾਈਆਂ ਵਾ, 8 ਪੀਸ ਲਿਆਇਆ ਸੀ ਵੀਰਾ, ਦੋ ਆ ਲਾਈਆਂ, ਇਹ ਜ਼ਿਆਦਾ ਲੰਬੀਆਂ ਨੇ ਤੇ ਪੀਲੇ ਵਾਲੀਆਂ ਅਸੀਂ ਲਾਤੀਆਂ ਸੀ। ਇੱਕ ਛੋਟਾ ਜਿਹਾ ਝੂਮਰ ਲੱਗਾ ਤੇ ਆਹ ਦੇਖੋ ਵੀਰੇ ਨੇ ਕਿੰਨੇ ਸੋਹਣੇ ਲਿਆਂਤੇ ਆ ਝੂਮਰ, ਜਿਵੇਂ ਪੱਖੇ ਤੇ ਲਾਵਾਂਗੇ ਜਾਂ ਕਿਤੇ ਵੀ ਕੰਧ ਵਗੈਰਾ ਤੇ ਸੋਹਣੇ ਲੱਗਣਗੇ ਲੱਗੇ। ਇਹ ਦੋ ਆ, ਇੱਕ ਆ ਰਿਹਾ, ਦੇਖੋ ਸੁਣਿਆ। ਗਾਇਸ, ਲੜੀਆਂ ਵਗੈਰਾ ਆਪਾਂ ਲਾ ਦਿੱਤੀਆਂ ਨੇ ਤੇ ਇੱਕ ਵਾਰੀ ਆਪਾਂ ਫੇਰ ਆਵਾਂਗੇ ਕੱਲ ਨੂੰ। ਤੇ ਕੱਲ ਨੂੰ ਜਿਹੜੀ ਰੰਗੋਲੀ ਬਣਾਉਣੀ ਆ, ਵੀਰਾ ਰੰਗ ਲਿਆ ਆ ਤੇ ਤੁਹਾਨੂੰ ਕੱਲ ਰੰਗੋਲੀ ਬਾਰੇ ਵੀ ਦੱਸਾਂਗੇ ਤੇ ਉਹ ਆਪਾਂ ਅਗਲੇ ਵਲੌਗ ਵਿੱਚ ਦੱਸਾਂਗੇ। ਤੇ ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ ਤੇ ਚਲੋ ਆਪਾਂ ਚੱਲਦੇ ਹਾਂ ਜੀ ਹੁਣ ਘਰੇ।
Bye bye.
Bye bye. ਘਰ ਬਹੁਤ ਸੋਹਣਾ ਤੁਹਾਡਾ। ਗਾਇਸ, ਫੋਨ ਭੁੱਲ ਗਏ, ਮੇਰਾ ਫੋਨ ਭੁੱਲ ਗਏ। ਹਾਏ, ਮੈਨੂੰ ਆਪਦੇ ਫੋਨ ਦਾ ਖਿਆਲ ਨਹੀਂ ਜਮਾ ਵੀ। ਓ ਮਾਈ ਗॉड, ਆਇਆ ਮੇਰਾ ਫੋਨ ਸੀ ਨਾ। ਚਲ, ਮੈਂ ਤਾਂ ਵਲੌਗ ਦੇ ਚੱਕਰ 'ਚ ਆਪਦਾ ਫੋਨ ਹੀ ਭੁੱਲ ਗਈ। ਚਲੋ ਗਾਇਸ, ਵਲੌਗ ਜ਼ਿਆਦਾ ਲੰਬਾ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਇਸ ਵਲੌਗ ਦਾ ਇੱਥੇ ਐਂਡ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Thanks for watching, bye.